ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਕ੍ਰੌਪ ਕਿੰਗਸ ਤੇ ਮੈਂ ਪ੍ਰਨਾਮ ਸਿੰਘ ਬਰਾੜ। ਅੱਜ ਝੋਨੇ ਤੇ ਕਰ ਰਹੇ ਹਾਂ ਪਹਿਲੀ ਸਪਰੇਅ। ਝੋਨਾ ਆਪਣਾ ਹੋ ਗਿਆ 47 ਦਿਨ ਦਾ ਤੇ ਇਹਦੇ ਉੱਤੇ ਆਪਾਂ ਅੱਜ ਪਾ ਰਹੇ ਹੈਗੇ ਆ ਮਨੈਕਟੋ ਐਕਸਟਰਾ syngenta ਦੀ ਸੁੰਡੀ ਵਾਸਤੇ, ਨਾਲ osheen ਤੇਲੇ ਤੋਂ, ਤੇ ਨਾਲ ਆਪਾਂ ਪਾ ਰਹੇ ਹੈਗੇ ਆ ਇਹਦੇ ਵਿੱਚ ਕਸਟੋਡੀ ਵਾਲਾ ਸਾਲਟ ਕਿਸੇ ਹੋਰ ਕੰਪਨੀ ਦਾ ਲੈ ਕੇ ਫੰਗੀਸਾਈਡ ਐਜ਼ ਏ, ਤੇ ਜਿਹੜਾ IPL ਦਾ ਆਉਂਦਾ ਬੈਕਟਵਾਈਪ। ਇਹਦੇ ਵਿੱਚ ਮੈਨੂੰ ਕਿਤੇ ਕਿਤੇ ਮੀਂਹ ਤੋਂ ਬਾਅਦ ਲੱਗਿਆ ਸੀਗਾ ਵੀ ਜਿਵੇਂ BLB ਦੀ ਆਉਂਦੀ ਹੁੰਦੀ ਹੈ ਸ਼ਿਕਾਇਤ, ਤਾਂ ਬੈਕਟਵਾਈਪ ਜਿਹੜਾ ਹੈਗਾ ਉਹ BLB ਦਾ ਬਹੁਤ ਸੋਹਣਾ ਇਲਾਜ ਕਰਦਾ। ਤਾਂ ਇਹ ਆਪਾਂ ਚਾਰ ਦਵਾਈਆਂ ਤੇ ਨਾਲ ਆਪਾਂ ਪਾ ਰਹੇ ਹੈਗੇ ਆ ਸਿਲੀਕਾ ਜਿਹੜੀ ਗੂੰਦ ਹੁੰਦੀ ਆ ਉਹ। ਤੇ ਪਹਿਲੀ ਸਪਰੇਅ ਆਪਾਂ ਸ਼ੁਰੂ ਕਰਤੀ ਆ। ਇਸ ਤੋਂ ਬਾਅਦ ਆਪਾਂ 20 ਦਿਨਾਂ ਬਾਅਦ ਫਿਰ ਰਿਪੀਟ ਕਰਾਂਗੇ ਕੋਈ ਹੋਰ ਸਪਰੇਅ, ਤੇ ਉਹਦੇ ਵਿੱਚ ਦੀ ਫਿਰ ਆਪਾਂ ਕੋਈ ਤਾਕਤ ਵਾਲੀ ਨੂੰ ਨਿਊਟ੍ਰੀਸ਼ਨ ਦਾ ਵੀ ਤਾਂ ਧਿਆਨ ਰੱਖਣਾ ਹੈਗਾ। ਇਹ ਸਪਰੇਅ ਤਾਂ ਕੀਤੀ ਹੈ, ਜਿਵੇਂ ਬੌਣਾ ਰੋਗ ਦੀ ਸਮੱਸਿਆ ਕਾਫੀ ਆ ਰਹੀ ਹੈ ਪੰਜਾਬ ਦੇ ਵਿੱਚ, ਤਾਂ ਤੇਲੇ ਦੀ ਸਪਰੇਅ ਆਪਾਂ ਤਾਂ ਪਾਈ ਹੈ। ਵੈਸੇ ਆਪਾਂ ਤੇਲੇ ਦੀ ਸਪਰੇਅ ਸਿਰਫ ਗੋਹ ਤੋਂ ਪਹਿਲਾਂ ਹੀ ਕਰਦੇ ਹੁੰਦੇ ਹਾਂ, ਐਤਕੀ ਇਹਦੇ ਵਿੱਚ ਤਾਂ ਪਾਤੀ ਵੀ ਕਿਤੇ ਸਮੱਸਿਆ ਆਵੇ ਨਾ। ਤੇ ਮੈਂ ਤੁਹਾਨੂੰ ਨੇੜੇ ਜਾ ਕੇ ਦਿਖਾਉਣਾ ਵੀ ਜਿੱਥੇ BLB ਦੀ ਜਿਹੜੀ ਸ਼ਿਕਾਇਤ ਹੈਗੀ ਆ ਉਹ ਕਿੱਥੇ ਆ ਰਹੀ ਹੈ। ਸ਼ਾਇਦ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਆਹ ਪੱਤਿਆਂ ਦੀਆਂ ਨੋਕਾਂ ਉੱਤੋਂ ਥੋੜ੍ਹੀਆਂ ਜਿਹੀਆਂ ਲਾਲੀ ਜਿਹੀਆਂ ਫੜਦੀਆਂ ਜਾਂਦੀਆਂ, ਤਾਂ ਇਹ BLB ਦੇ ਲੱਛਣ ਹੀ ਹੁੰਦੇ ਆ। ਤੇ ਇਹਦੇ ਤੋਂ ਆਪਾਂ ਬੈਕਟਵਾਈਪ ਜਿਹੜੀ ਹੈਗੀ ਉਹ ਹੁਣੇ ਪਾਤੀ ਹੈ। ਬੈਕਟਵਾਈਪ ਆਪਾਂ ਹਰ ਸਪਰੇਅ ਨਾਲ ਹੀ ਪਾਇਆ ਕਰਾਂਗੇ, ਕਿਉਂਕਿ ਜਿਹੜੀ ਇਹ ਵੈਰਾਈਟੀ ਹੈਗੀ ਹੈ ਇਹਨੂੰ BLB ਦੀ ਸ਼ਿਕਾਇਤ ਆ ਸਕਦੀ ਹੁੰਦੀ ਹੈ ਜ਼ਿਆਦਾ, ਫਿਰ ਨੁਕਸਾਨ ਉਹ ਜ਼ਿਆਦਾ ਕਰ ਦਿੰਦੀ ਹੈ। ਤਾਂ ਬੈਕਟਵਾਈਪ ਹਰ ਸਪਰੇਅ ਨਾਲ ਜਿਹੜਾ ਵੀ ਆਪਾਂ ਕਰਿਆ ਕਰਾਂਗੇ, ਫੰਗੀਸਾਈਡ ਵਗੈਰਾ ਉਹਦੇ ਨਾਲ ਪਾਇਆ ਕਰਾਂਗੇ। ਅੱਗੇ ਜੋ ਜੋ ਵੀ ਆਪਾਂ ਪ੍ਰੈਕਟਿਸ ਕਰਾਂਗੇ ਖੇਤੀਬਾੜੀ ਦੀ ਆਪਣੇ ਵਾਹਣ ਦੇ ਵਿੱਚ, ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਦੇਖਣ ਲਈ ਤੁਸੀਂ ਵੀਡੀਓ ਨੂੰ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ।